ਜੀ ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਪੰਜਾਬ ਦੇ ਮੇਲੇ ਫਿਰ ਸ਼ੁਰੂਆਤ ਹੋ ਗਈ ਆ। ਪੰਜਾਬ ਦੇ ਕੱਪਾਂ ਬਾਰੇ ਤੁਹਾਨੂੰ ਅਪਡੇਟ ਦੇਣੀ ਆ ਵੀ ਜੋ ਟੌਪ ਦੇ Kabaddi ਕੱਪ ਆ ਰਹੇ ਆ, ਜਿੱਥੇ ਕਿ ਟਰੈਕਟਰ ਆ ਬੈਸਟਾਂ ਨੂੰ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਜੋ ਵੀਰ ਨਵੇਂ ਆਏ ਆ, ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਿਉਂਕਿ ਯਾਰ Kabaddi ਦੀਆਂ ਵੀਡੀਓ ਪਾਉਣੇ ਰਹਿੰਦੇ ਆ ਤੇ ਜੇ ਬਿਲਕੁਲ ਫ੍ਰੀ ਆ, ਲਾਲ ਜਿਹਾ ਕਲਰ ਹੀ ਨੱਪਣਾ ਤਾਂ ਜ਼ਰੂਰ ਨੱਪ ਕੇ ਜਾ ਵੜਿਓ। ਜੇ ਕੁਛ ਘੱਟ ਆ ਜਾਂ ਕੁਛ ਨਹੀਂ ਲੱਗਦਾ ਤਾਂ ਜੇ ਫ੍ਰੀ ਆ ਤਾਂ ਜ਼ਰੂਰ ਕਰਕੇ ਜਾਇਆ ਕਰੋ। ਬਾਕੀ ਮੇਰੇ ਵੀਰੋ ਟੂਰਨਾਮੈਂਟ ਸਿਰੇ ਦੇ ਹੀ ਹੋਣੇ ਆ। ਕੈਨੇਡਾ 'ਚ ਵੀ ਲਗਭਗ ਐਂਡ ਹੀ ਹੋ ਗਿਆ ਸੀਜ਼ਨ, USA 'ਚ ਪਏ ਆ ਟੂਰਨਾਮੈਂਟ ਤੇ ਲਗਭਗ ਸਾਰੇ ਮੇਰੇ ਵੀਰੋ ਟੂਰਨਾਮੈਂਟ ਹੁਣ ਵਿਦੇਸ਼ਾਂ 'ਚ ਸਮਾਪਤੀ ਤੇ ਆ ਤੇ ਪੰਜਾਬ ਦੇ ਵਿੱਚ ਖਿਡਾਰੀ ਫਿਰ ਪੁੱਜਣਾ ਸ਼ੁਰੂ ਕਰ ਗਏ ਆ। ਸਤੰਬਰ 'ਚ ਤਾਂ ਸ਼ੁਰੂਆਤਾਂ ਹੋ ਜਾਣਗੀਆਂ। ਇੱਕ ਵੱਡਾ ਮੇਲਾ ਜੋ ਸਤੰਬਰ 'ਚ ਹੀ ਕਰਵਾਇਆ ਜਾਣਾ, ਜਿੱਥੇ 911 ਟਰੈਕਟਰ, ਉਸ ਦੇ ਬਾਰੇ ਵੀ ਦੱਸਣਾ। ਜੋ 911 ਵਾਲਾ ਟੂਰਨਾਮੈਂਟ ਆ ਮੇਰੇ ਵੀਰੋ, ਲਾਸਟ ਦੇ ਵਿੱਚ ਆ ਸਤੰਬਰ ਦੇ, ਆਨੰਦਪੁਰ ਕਲੌੜ ਦੇ ਵਿੱਚ ਸਿਰਾ ਲੱਗਣਾ, ਜਿੱਥੇ ਬੈਸਟ ਰੇਡਰ ਤੇ ਜਾਫੀ ਨੂੰ 911 ਟਰੈਕਟਰ ਦਿੱਤੇ ਜਾਣੇ ਆ। ਗੱਲਾਂ ਦੇਖਣ ਵਾਲੀਆਂ ਹੋਣੀਆਂ, ਸ਼ੁਰੂ ਦੇ ਵਿੱਚ ਹੀ ਸਿਰੇ ਵਾਲਾ ਕੰਮ ਲੱਗ ਜਾਣਾ, ਕਿਉਂਕਿ ਚੋਟੀ ਚੋਟੀ ਦੇ ਖਿਡਾਰੀ ਪਹੁੰਚਣੇ ਆ ਇਸ ਮੇਲੇ ਤੇ ਮੇਰੇ ਵੀਰੋ। ਬੈਸਟਾਂ ਨੂੰ 911 ਟਰੈਕਟਰ। ਇਸ ਤੋਂ ਬਾਅਦ ਦਸੰਬਰ ਦੇ ਵਿੱਚ ਪੋਸਟਰ ਮਿਲਿਆ, ਦਸੰਬਰ ਦੇ ਵਿੱਚ ਤੁਹਾਨੂੰ ਜੋ ਹੈ ਕਮਾਲਪੁਰੇ ਦਾ ਮੇਲਾ, ਜਿੱਥੇ ਕਿ ਫਾਰਮ ਟਰੈਕ ਟਰੈਕਟਰ ਰੱਖੇ ਹੋਏ ਆ। ਹਰ ਇੱਕ ਨੂੰ ਪਤਾ, ਕਿਉਂਕਿ ਯਾਰ ਉਹ ਮੇਲਾ ਨਾ ਦੁਨੀਆ 'ਚ ਛਾਇਆ ਹੋਇਆ, ਆਪਾਂ ਕਹੀਏ ਵੀ ਰਿਕਾਰਡ ਹੀ ਬਣਦੇ ਆ ਉਸ ਮੇਲੇ ਤੇ। ਹਰ ਇੱਕ ਖਿਡਾਰੀ ਦੀ ਇੱਛਾ ਹੁੰਦੀ ਆ ਵੀ ਉਸ ਕੱਪ ਤੇ ਵੀ ਖੇਡੇ। ਕਮਾਲਪੁਰੇ ਦਾ ਤੇ ਝਬਾਲ ਕਲਾਂ ਦਾ ਤਰਨ ਤਾਰਨ ਇਲਾਕੇ 'ਚ, ਜਿੱਥੇ 1.5 ਤੇ 1 ਲੱਖ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਆ, ਉਹ ਵੀ ਮੇਲਾ ਟੌਪ ਦਾ ਮੇਰੇ ਵੀਰੋ। ਦੋਵੇਂ ਹੀ ਮੇਲੇ ਦਸੰਬਰ 'ਚ ਸਿਰੇ ਦੇ ਮੇਲੇ ਆ ਤੇ ਚੈਂਪੀਅਨਸ਼ਿਪ ਬਾਗੜੀਆਂ ਦੀ ਫਰਵਰੀ ਦੇ ਵਿੱਚ ਉਹ ਵੀ ਦੇਖਣ ਨੂੰ ਮਿਲਣੀ ਆ, ਜਿੱਥੇ ਕਿ ਉੱਥੇ ਵੀ ਸਿਰਾ ਹੀ ਲੱਗਣਾ ਮੇਰੇ ਵੀਰੋ। ਬਾਕੀ ਝੋਕ ਹਰੀ ਦੇ ਵਿੱਚ ਵੀ ਫਰਵਰੀ 'ਚ ਹੀ ਆ ਟੂਰਨਾਮੈਂਟ, ਉੱਥੇ ਵੀ ਫਾਰਮ ਟਰੈਕ ਹੀ ਆ। ਯਾਨੀ ਕਿ ਇਸ ਵਾਰ ਜਿਹੜਾ ਸੀਜ਼ਨ ਆ ਨਾ ਪੰਜਾਬ ਦਾ, ਲਗਭਗ ਗੱਡੀਆਂ ਟਰੈਕਟਰ ਹੀ ਆ ਬੈਸਟਾਂ ਨੂੰ ਜ਼ਿਆਦਾਤਰ, ਤੇ ਦੇਖਣ ਵਾਲਾ ਹੋਣਾ ਇਸ ਵਾਰ ਕੰਮ ਸਿਰਾ ਲੱਗਣਾ ਮੇਰੇ ਵੀਰੋ ਪੰਜਾਬ ਦੇ ਮੇਲਿਆਂ ਤੇ। ਤਾਂ ਕਰਕੇ ਹੁਣ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਕਿਉਂਕਿ ਭਾਰੇ ਮੇਲੇ ਆ ਤੇ ਆਪਾਂ ਅਪਡੇਟ ਪਾਉਂਦੇ ਹੀ ਰਹਿਣੀ ਆ ਇਹ ਖਿਡਾਰੀਆਂ ਬਾਰੇ, Kabaddi ਕੱਪਾਂ ਬਾਰੇ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ Kabaddi ਵੀਰਾਂ ਤਾਈਂ ਆਪਣੀ ਵੀਡੀਓ ਨੂੰ। ਨਵੀਂ ਅਪਡੇਟ ਲੈ ਕੇ ਮਿਲਦੇ ਹਾਂ। ਧੰਨਵਾਦ।